ਹਾਂਜੀ, sat shri akaal ji। ਲੋ ਜੀ, ਜਿਵੇਂ ਤੁਹਾਨੂੰ ਪਤਾ ਵੀ ਘਰ ਦੇ ਚਲੇ ਗਏ ਇੰਡੀਆ, ਤੇ ਅੱਜ ਆਪਣਾ ਖਾਣੇ ਪਹਿਲਾ ਦਿਨ ਆ ਵੀ ਅੱਜ ਆਪਾਂ ਚੌਂਕੇ ਤੇ ਚੜ੍ਹੇ ਆ ਤੇ ਆਪਾਂ ਲੱਗੇ ਆ ਗੁੰਨ੍ਹਣ ਆਟਾ। ਕਮਲ, ਲੈ ਕਰੀਏ ਸਟਾਰਟ, ਦੇਖਦੇ ਆ ਵੀ ਕਿਆ ਬਣਦਾ ਸਾਡੇ ਨਾਲ ਅੱਜ। ਹੈਂ? ਅੱਜ ਬਈ ਮੈਂ ਤਾਂ ਲੱਗਿਆ ਪਹਿਲੀ ਵਾਰ ਖਾਣੇ ਆਹ ਚੀਜ਼ 'ਚ ਵੜਨ। ਤੇ ਕਮਲ ਨੇ, ਮੈਂ ਕਮਲ ਪਹਿਲਾਂ ਬਣਾਈ ਹੋਣੀ ਰੋਟੀ?
ਪਹਿਲਾਂ ਮੈਂ 2-3 ਸਾਲ ਆਪੇ ਬਣਾਉਂਦਾ ਰਿਹਾ।
ਅੱਛਾ।
ਹਾਂ।
ਤੇ ਚੱਲ ਫਿਰ ਹੁਣ ਹੌਲੀ ਹੌਲੀ ਸਿੱਖਾਂਗੇ, ਦੇਖਦੇ ਕਿਆ ਬਣਦਾ। ਵੈਸੇ ਚੌਂਕਾ ਚੜ੍ਹਨ ਤੇ ਪਹਿਲਾਂ ਤੀਵੀਆਂ ਮਿੱਠੀ ਚੀਜ਼ ਬਣਾਇਆ ਕਰਦੀਆਂ।
ਕੜਾਹ।
ਤੇ ਆਪਾਂ ਕੜਾਹ ਬਣਾਈਏ ਪਹਿਲਾਂ, ਹੈਂ?
ਆਪਾਂ ਨੇ ਕਿੱਥੇ ਬਣਨਾ, ਆਪਾਂ ਨੇ ਹੋਰ ਕੋਈ ਬਣਾ ਦੇਣਾ, ਰੋਟੀ ਨੂੰ ਬਣਾ।
ਦੇਖ ਲਾ ਵੀ ਪਹਿਲਾਂ ਤੈਨੂੰ ਮੈਨੂੰ ਕਹਿਣੇ ਮਿੱਠੀ ਚੀਜ਼ ਖਿਲਾਉਣੀ ਚਾਹੀਦੀ ਬਣਾ ਕੇ, ਤੂੰ ਅੱਜ ਚੌਂਕੇ।
ਲੱਡੂ ਪਏ ਆ।
ਉਹ ਨਹੀਂ ਬਣਾਉਣੇ ਪੈਣੇ ਆ, ਆਹ ਥੋੜ੍ਹੀ ਗੱਲ ਬਣਦੀ।
ਮੈਂ ਹੋਰ ਪਾ ਲਾ।
ਤੇ ਆਟਾ ਹੋਰ ਪਾਈਏ ਵੀ ਥੋੜ੍ਹਾ ਜਿਹਾ।
ਸਵੇਰੇ ਵੀ ਬਣ ਜਾਣਗੀਆਂ ਨਾ ਰੋਟੀ।
ਹਾਂ, ਇਹ ਗੱਲ ਆ, ਆਟਾ ਹੋਰ ਪਾ ਲੈਂਦੇ ਭਾਈ।
ਲੈ।
ਬੋਲ ਵਾਹਿਗੁਰੂ ਸੱਚਾ ਪਾਤਸ਼ਾਹ। ਪਰ ਰੋਟੀਆਂ ਆਪਣੇ ਆਪ ਬਣੀ ਜਾਣ, ਹੱਥ ਲੱਗ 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 ਕੇ ਸਾਰਿਆਂ ਦੇ।
ਹਾਂ, ਵੀ ਆਪੇ ਵੇਲ ਹੋਈ ਜਾਣ ਗੋਲ।
ਲਓ ਜੀ, ਆਟਾ ਗੁੰਨ੍ਹ ਕੇ ਦੇਖੀਏ ਅੱਜ। ਅਮਨ ਆਪਣੇ ਨਾਲ ਮਾੜੀ ਹੋਇਆ ਕਰੂ ਓਏ।
ਕਾਹਤੇ?
ਸਵੇਰੇ ਉੱਠ ਕੇ ਅੱਗੇ ਤਾਂ ਬਸ ਰੋਟੀ ਪਾਣੀ ਤਿਆਰ ਕਰਕੇ
ਨਾ, ਨਾ, ਮੈਂ ਉੱਠ ਖੜ੍ਹੇ ਕਰਨਾ ਮੈਂ।
ਹਾਂ।
ਮੈਂ ਉੱਠਦਾ ਹੀ ਹਾਂ 3:30 ਵਜੇ।
ਹਾਂ, ਠੀਕ ਆ।
ਮੈਂ ਉੱਠ ਕੇ ਆਪੇ ਬਣਾ ਕੇ ਫਿਰ ਬਾਅਦ ਚੋਂ ਤਿਆਰ ਹੋਏ ਕਰੂੰਗਾ।
ਸਹੀ ਆ। ਫਿਰ ਆਏਂ ਕਰਿਆ ਕਰੀਂ। ਰੁਕ ਜਾਇਆ ਕਰ, 5:30 ਮੈਂ ਉੱਠ ਖੜਦਾ, 4:45 ਮੈਂ ਉੱਠ ਖੜਦਾ।
ਮੈਂ ਫਿਰ 5 ਵਜੇ ਤਾਂ ਮੈਂ ਤੁਰਨਾ ਹੁੰਦਾ। ਹਾਂ, 6 ਵਜੇ ਲੱਗਣਾ ਹੁੰਦਾ ਮੈਂ। ਨਾ ਬਣਾ ਦੇ ਕਰਨੀ, ਮੈਂ ਪੰਜ ਛੇ ਤਾਂ ਰੋਟੀਆਂ ਬਣਾਏ ਕਰਨੀਆਂ, ਕਿਆ ਟਾਈਮ ਲੱਗਣਾ?
ਆਹੋ, ਮੈਂ ਤਾਂ ਦੋ ਹੀ ਲੈ ਕੇ ਜਾਂਦਾ।
ਹਾਂ, ਬਸ ਤਿੰਨ ਜਾਂ ਚਾਰ ਮੈਂ ਲੈ ਕੇ ਜਾਂਦਾ ਬਸ।
ਬਹੁਤ ਠੀਕ ਆ। ਵੈਸੇ ਬਾਈ ਜੀ ਕੋਈ ਲੱਗ ਰਿਹਾ ਘਰ।
ਨਾ, ਸੁੰਨਾ ਪਿਆ।
ਸੁੰਨਾ ਹੋਇਆ ਪਿਆ ਘਰ।
ਨਿਆਣੇ ਆ ਗਏ।
ਪਹਿਲਾਂ ਭੂਆ ਜੀ ਉਹਨਾਂ ਦੇ ਘਰ ਬੈਠੇ ਤੇ ਜਾ ਕੇ, ਰੂਹ ਨਹੀਂ ਲੱਗ ਰਹੀ ਹੈ ਜਮਾਂ ਬਿਲਕੁਲ ਵੀ।
ਸਾਰੇ ਜਿਹਾ ਹੱਲੇ ਨੂੰ ਫਿਰੀ ਜਾਂਦੇ ਤੇ ਨੱਠੇ ਉਰੇ।
ਹੋਰ, ਹੋਰ। ਹੁਣ ਆਹੀ ਬਿਪਤਾ ਫੜੀ ਹੋਈ ਵੀ ਆ। ਪਹਿਲਾਂ ਸਾਨੂੰ ਆਏ ਤਾਂ ਉਹ ਤਾਂ ਵਿਚਾਰੇ ਰੋਟੀ ਨੂੰ ਰੋਕਦੇ ਤੇ ਰਿਸ਼ਤੇਦਾਰ ਤਾਂ ਵੀ ਰੋਟੀ ਖਾ ਕੇ ਜਾਇਓ। ਪਰ ਮੈਂ ਅਗਲੇ ਨੂੰ ਕਹਿਣਾ ਪਹਿਲੇ ਦਿਨ ਹਲੇ ਤਾਂ।
ਹਾਂ, ਅੱਜੇ ਆ ਕੇ ਬਹਿ ਗਏ।
ਅੱਜੇ ਆ ਕੇ ਬਹਿ ਗਏ। ਤੇ ਇਹ ਬਾਈ ਨਹੀਂ, ਰੋਟੀ ਘਰੇ ਜਾ ਕੇ ਪਕਾਉਂਦੇ, ਜੇ ਪਕਾਉਣ ਲੱਗੂਗੇ ਤਾਂ ਹੀ ਆਦਤ ਬਣਨੀ, ਨਹੀਂ ਤਾਂ ਆਦਤ ਹੀ ਨਹੀਂ ਬਣਨੀ ਕਮਲ ਆਪਣੀ।
ਨਾ, ਨਾ, ਨਹੀਂ ਤਾਂ ਉਹੀ ਵੀ ਚੱਲ ਉੱਧਰ ਨੂੰ ਹੀ ਚੱਲ।
ਚੱਲ ਉੱਧਰ ਨੂੰ ਚੱਲ ਕਿਤੇ ਕਿਧਰੇ ਨੂੰ, ਰਿਸ਼ਤੇਦਾਰ ਸੁੱਖ ਨਾਲ ਸੋਹਣੇ, ਹਫ਼ਤੇ ਬਾਅਦ ਇੱਕ ਦੂਈ ਦੀ ਵਾਰੀ ਆਇਆ ਕਰੋ ਜੇ ਜਾ।
ਹਾਂ, ਹਫ਼ਤੇ ਹਫ਼ਤੇ ਬਾਅਦ।
ਹਾਂ, ਇਹਦੇ ਨਾਲ ਤੇ ਬਾਈ ਆਪਣੇ ਘਰੇ ਉਹ ਕਰੋ।
ਨਾ, 10 ਮਿੰਟ ਲੱਗਦੇ ਆ ਰੋਟੀ।
ਖੜ ਗਿਆ।
ਚੱਲ ਕੋਈ ਨਾ, ਕੋਈ ਨਾ, ਇੰਨਾ ਦਾ ਗਿਰ ਜਾਂਦਾ ਕੋਈ।
ਵੱਧਦਾ ਗਿਰੀ ਵੀ ਚੀਜ਼ ਆ।
ਅੱਛਾ।
ਵੱਧਦੀ ਆ, ਕਹਿੰਦੇ ਗਿਰ ਜਾਂਦੀ ਚੀਜ਼ ਵੱਧਦੀ ਆ।
ਲੈ, ਮੈਂ ਮੂਧਾ ਮਾਰਦਾ ਸਾਰੇ
ਹਾਂ। ਵੀ ਜ਼ਿਆਦਾ ਹੀ ਕੰਮ ਆ।
ਹਾਂ, ਵੀ ਸਵੇਰੇ ਜਦੋਂ ਉੱਠੀ ਦੋ ਤਿੰਨ ਥੈਲੇ ਵੀ ਮੂਹਰੇ ਪਏ ਹੋਣ ਆਟੇ ਦੇ।
ਨਾ, ਜਿਹੜੀ ਉਹ ਆਪਾਂ ਆਪਣੇ ਆਪ ਗਿਰੇ ਉਹ ਚੀਜ਼ ਹੁੰਦੀ ਆ, ਜਾਣ ਕੇ ਨਹੀਂ।
ਅੱਛਾ।
ਜਾਣ ਕੇ ਤਾਂ ਫਿਰ ਲੋਕ ਗੇਰੀ ਹੋ ਜਾਣ, ਚੀਜ਼ਾਂ ਵੱਜ ਜਾਵੇ, ਪੈਸੇ ਗਿਰਦੇ।
ਲੈ। ਹੁਣ ਆਟਾ ਐਂ ਦੱਸ। ਕਿਹੋ ਜਿਹਾ ਰੱਖਣਾ?
ਬਾ ਨਾਰਮਲ ਜਿਹਾ ਰੱਖੀਂ, ਨਾ ਬਹੁਤਾ ਕੈੜਾ, ਨਾ ਬਹੁਤਾ ਨਰਮ ਜਿਹਾ।
ਹਾਂ।
ਬਾ ਮੁੱਕੀ ਦੇ ਲੈ ਬਾ, ਇਹਨੇ ਵੀ ਹੋ ਜਾਣਾ ਇਹਨੇ।
ਨਹੀਂ, ਹਲੇ ਆਟਾ ਹੋਰ ਪਿਆ ਤਾਂ।
ਬਾ ਉਹਨੇ ਜਾਂ ਮੁੱਕੀ ਦੇਣਾ, ਨਾਲੇ ਹੋ ਜਾਣਾ ਉਹਨੇ, ਰਲ ਜਾਣਾ। ਇਕੱਠਾ ਜਿਹਾ ਕਰ ਲਾ ਬਸ ਇਹਨੂੰ।
ਆਟੇ ਨੂੰ ਤਾਂ ਦੇ ਦਾਂਗੇ ਮੁੱਕੀ। ਆਟੇ ਦੀ ਤਾਂ ਕਰ ਦਾਂਗੇ ਮੱਖੀਆਂ ਅੰਦਰ ਮਾਰ ਮਾਰ ਮੁੱਕੇ। ਲਓ ਜੀ, ਆਟਾ ਗੁੰਨ ਹੋ ਗਿਆ ਆਪਣਾ। ਦੇਖੋ ਤਾਂ ਆਟਾ ਕਿਆ ਬਣ ਕੇ ਕਮਲ ਬੁਲਾਇਆ ਤੇ ਐਨ ਘੈਂਟ ਬਣ ਗੁੰਨ ਹੋਇਆ।
ਹੈਂ? ਹਾਂ, ਬਹੁਤ ਵਧੀਆ।
ਤੇ ਇੱਧਰ ਕਮਲ ਨੇ ਲਾ ਲਿਆ ਆਪਣਾ ਮੂਹਰੇ, ਟੀਵੀ ਚਲਾਤਾ।
ਜੇਠਾ ਲਾਲ ਚੱਲ ਪਿਆ।
ਜੇਠਾ ਲਾਲ?
ਹਾਂ।
ਵਾਹ, ਠੀਕ ਆ। ਉਹ ਯਾਰ, ਬਾਣੀ ਬੂਣੀ ਪੜ੍ਹਿਆ ਕਰੋ ਲਾ ਕੇ ਵਿੱਚ, ਬਾਣੀ ਲਾ ਕੇ ਬਣਾਇਆ ਕਰਨੀ ਰੋਟੀ।
ਹਾਂ।
ਕਿਤੇ ਹੋਰ ਜੇਠੇ ਲਾਲ ਨਾ ਹੀ ਵਿੱਚ ਉਹੋ ਜਿਹੇ ਬਣ ਜਾਈਏ ਆਪਾਂ ਵੀ। ਹੋਰ ਉਹੋ ਜਿਹਾ ਕਰੈਕਟਰ ਬਣ ਜਾਂਦਾ ਬੰਦਾ, ਜੇ ਕਹਿੰਦੇ ਰੋਟੀ ਨਾਲ ਜੇ ਤੂੰ ਬਾਣੀ ਸੁਣੇਗਾ।
ਮੈਂ ਸਵੇਰੇ ਜਾਂ ਕੰਮ ਨੂੰ ਜਾਂਦਾ ਹੁੰਦਾ।
ਹਾਂ।
ਜਦ ਲਾ ਲੈਂਦਾ ਕੰਨ ਨੂੰ।
ਠੀਕ ਆ।
ਰਾਹ 'ਚ।
ਤੇਰੀ ਆਵਾਜ਼ ਉਰੇ ਤੱਕ ਆਉਂਦੀ ਆ, ਤੇਰੇ ਹੈ ਨਾ ਫੋਨ, ਹੈੱਡਫੋਨ ਆ ਜਾਂਦੀ।
ਇਹਦੇ ਵਿੱਚ ਨਹੀਂ ਨਾ ਹੈਗੇ ਇਹ। ਕੰਨਾਂ ਤੇ ਬਾਹਰ ਆ ਇਹ।
ਠੀਕ ਆ।
ਤਾਂ ਆਉਂਦੀ ਹੈ ਵੀਰੇ ਬਾਹਰ।
ਲੈ, ਤਵਾ ਤਾਂ ਧਰਿਆ ਨੀ ਗਾ।
ਧਰ ਦੇ 2 ਮਿੰਟ। ਇਹਦਾ ਤਵਾ ਇਹਦਾ ਗਰਮ ਬਹੁਤ ਛੇਤੀ ਹੋ ਜਾਂਦਾ।
ਮੈਂ ਕਹਿੰਦਾ ਧੋਣੇ ਵਾਲਾ ਤਵਾ ਲਿਆ, ਧੋਵਾਂ ਮੈਂ। ਪੇਪਰ ਲਾ ਲਈ ਹੇਠਾਂ। ਲੈ, ਰੋਟੀ ਤਵਾ ਖਾਲੀ ਨਹੀਂ ਚਾਹੀਦਾ ਹੁਣ ਕਮਲ। ਲਿਬੜ ਦੇ ਕਮਲ।
ਹਨੇਰੀ ਲਿਆ ਦੀ।
ਹਾਂ, ਬਸ ਨੇਰੀ, ਨੇਰੀ ਜੀ, ਨੇਰੀ। ਹੁਣ ਚਿਮਟਾ ਚੱਕਣ ਦੇ। ਨਾਨਕ ਦਾ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ
ਨਾਨਕ ਦਾ।
ਨੀ ਮੈਂ ਸੋਭਾ ਸੁਣ ਕੇ। ਉਹ ਕਹਿੰਦੇ ਲੜਾਈ ਵੀ ਹੋ ਜਾਂਦੀ ਚਿਮਟਾ ਖੜਕਾਏ ਤੇ।
ਹੋ ਜਾਂਦੀ ਆ।
ਕਿਤੇ ਆਪਾਂ ਊਰਾ, ਊਰਾ ਜ਼ਿਆਦਾ ਦੇ, ਊਰਾ ਦੇ, ਊਰਾ ਮਾਰ ਕਮਲ ਉੱਪਰ ਹੇਠਾਂ ਹੋਣ ਲੱਗੇ ਨੇ ਇੱਕ ਦੂਜੇ ਦੇ। ਬਾਕੀ ਥਾਪੀ।
ਹਾਂ।
ਕੱਲ੍ਹ ਨੂੰ ਤੂੰ ਇੱਧਰ ਹੋਈਂ, ਮੈਂ ਦੂਏ ਪਾਸੇ ਹੋਊਂ।
ਹਾਂ, ਇਹ ਜਾਂਚ ਦੇਖਾਂਗੇ।
ਹਾਂ, ਕੱਲ੍ਹ ਦੇਖੀਂ ਫਿਰ ਰੋਟੀ ਚੱਲਦੀ ਫਿਰ ਮੇਰੇ ਵਾਲੀ, ਜੇ ਨਾ ਅੱਛੇ ਬਣਾਤੀ।
ਉਧਰ ਕੈਮਰੇ 'ਚ ਵੀ ਆ ਰਹੇ ਆਪਾਂ, ਦੇਖ ਵੀ ਲਈਏ।
ਹਾਂ।
ਓਏ, ਰੋਟੀ ਧੂੰਆਂ ਕੱਢ ਗਈ ਓਏ, ਰੋਟੀ ਧੂੰਆਂ ਕੱਢ ਗਈ।
ਨਾ ਸਹੀ ਹੈ।
ਜਿਹੜੀ ਹੁਣ ਆਪਾਂ ਪਹਿਲਾਂ ਸਾਈਡ ਪਾਈ ਤੀ, ਕਈ ਪਾਸੇ ਉਹਨੂੰ ਸਿੱਧੀ ਕਹਿੰਦੇ ਆ, ਆਪਾਂ ਪੁੱਠੀ ਕਹਿੰਦੇ ਆ।
ਅੰਮ੍ਰਿਤਸਰ ਸਾਈਡ।
ਹਾਂ।
ਅੱਛਾ, ਪਰ ਦੇ ਕਹਾਂ।
ਹੋਰ ਇਹਦੇ ਪਿੱਛੇ ਬੜੀ ਕਹਿੰਦੇ ਟੀਵੀ ਤੇ। ਹੁਣ ਲਾ ਲਓ ਵੀ ਆਹ ਜਾਣੀ ਹੁਣ ਆਪਾਂ ਅੱਜ ਆਹ ਰੋਟੀ ਖੱਲਣ ਨੂੰ ਥੋੜਾ ਜਿਹਾ ਲੇਟ ਹੋ ਗਏ, ਉਹਦੇ ਕਰਕੇ ਇੱਧਰ ਇਹਦੀ ਦੂਜੀ ਸਾਈਡ ਸਿੱਧੀ ਬਣ ਗਈ, ਦੂਜੀ ਸਾਈਡ ਪੁੱਠੀ ਬਣ ਗਈ। ਆਹ ਰੋਟੀ ਥੋੜੀ ਜਿਹੀ ਉਲਟਦੀ ਬਣ ਗਈ ਹੈ, ਇੱਕ ਪਾਸੇ ਸੇਕ ਜ਼ਿਆਦਾ ਲੱਗ ਗਿਆ ਥੋੜੀ। ਉਹ ਆ ਜਾ, ਰੋਟੀ ਜਲ ਗਈ, ਰੋਟੀ ਜਲ ਗਈ, ਰੋਟੀ ਜਲ ਗਈ। ਉਹਦੀ ਭਾਵੇਂ ਰੋਟੀ ਜਲ ਗਈ। ਗਰਮ ਗਰਮ ਲੱਗੀ। ਆਏ, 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 ਆਏ। ਚੱਲ ਉੱਪਰ। ਸਬਜ਼ੀ ਆਪਣੀ ਬਣੀ ਹੋਈ, ਸਬਜ਼ੀ ਸਿਰਫ ਆਪਾਂ ਗਰਮ ਹੀ ਕਰਨੀ। ਸਬਜ਼ੀ ਗੁਰਪੀ ਬਣਾ ਗਈ ਤੀ ਜਾਂਦੀ ਹੋਈ। ਮੈਂ ਕਮਲ ਨੂੰ ਕਿਹਾ ਵੀ ਅਚਾਰ ਵਾਂਗ ਖਾਣੀ ਸਬਜ਼ੀ ਬਸ, ਵੀ ਹਫ਼ਤਾ ਚੱਲਣੀ ਚਾਹੀਦੀ ਆ ਉਹ। ਜਿਵੇਂ ਅਚਾਰ ਨਾਲ ਰੋਟੀ ਖਾਂਦੇ ਆਪਾਂ, ਬਸ ਮੂਹਰੇ ਰੱਖ ਲੈਣੀ ਆ।
ਜਾਂ ਪਹਿਲਾਂ ਗਏ ਤਾਂ ਮੈਂ ਹਫ਼ਤਾ ਹੀ ਚਲਾਈ ਦੀ ਦਾ।
ਹਾਂ।
ਹਫ਼ਤਾ ਕੱਢਿਆ। ਜਿੰਨੀ ਕੁ ਲੋੜ ਹੁੰਦੀ, ਜਿੰਨੀ ਕੁ ਗਰਮ ਕਰਨੀ। ਪਰ ਹੁਣ ਦੋ ਜਣੇ, ਦੋ ਦਾ ਬੰਦੇ ਦਾ ਜੀ ਕਰ ਰਿਹਾ, ਹੁਣ ਇਕੱਲੇ ਦਾ ਬੰਦੇ ਦਾ।
ਹਾਂ, ਰੋਟੀ ਖਾਣ ਨੂੰ ਜੀ ਕਰਦਾ।
ਹਾਂ।
ਆਹ ਰੋਟੀ ਦੀ ਪੁੱਠ ਸਿੱਧ ਪਤਾ ਹੀ ਨਹੀਂ ਹੈ ਕਿੱਧਰ ਨੂੰ ਬਣ ਗਈ ਇਹਦੀ, ਕਿਉਂਕਿ ਉਹਨੂੰ ਇੱਕ ਸਾਈਡ ਤੇ ਜ਼ਿਆਦਾ ਸੇਕ ਲੱਗ ਗਿਆ, ਦੋਹੇ ਪਾਸੇ ਤੇ ਇੱਕੇ ਬਰਾਬਰ ਹੋ ਗਈ ਰੋਟੀ ਇਹ। ਹੁਣ ਇਹਦੀ ਬਣੇਗੀ ਪੁੱਠ ਸਿੱਧ ਨਹੀਂ। ਲੈ, ਹੁਣ ਇਹਦਾ ਆਹ ਸਿੱਧਾ ਪਾਸਾ ਹੋ ਗਿਆ, ਦੂਏ ਪਾਸੇ ਹੋ ਗਿਆ ਪੁੱਠਾ। ਯਾਰ ਦਾ ਸਫ਼ਰ ਵੀ ਗੰਦਾ ਹੈ ਨਹੀਂ?
ਬਹੁਤ, ਬੰਦਾ ਥਕਾ ਦਿੰਦਾ।
ਹਲੇ ਦੋਹਾ ਕਤਰ ਬੈਠੇ ਹੋਣਗੇ ਘਰ ਦੇ ਸਟੇ 'ਚ।
ਹਾਂ।
ਹੈਂ?
ਕਿੰਨੇ ਟਾਈਮ ਦੀ ਸਟੇ ਆ?
2.5-3 ਘੰਟੇ ਦੀ ਸਟੇ ਆ ਉਹਨਾਂ ਦੀ, ਗੁਰਪ੍ਰੀਤ ਦੀ, ਸਹਿਜ ਦੀ।
ਅੱਛਾ।
ਨਹੀਂ, ਮੇਰੀਆਂ ਤਿੰਨ ਰੋਟੀਆਂ ਕਰਦੀਂ।
ਹਾਂ।
ਮੇਰੀਆਂ ਮੈਂ ਕਹਿੰਦਾ ਹੋ ਗਈਆਂ ਨਾ, ਦੋ ਹੋ ਗਈਆਂ। ਆਹ ਮੇਰੀ ਇੱਕ ਹੋਰ, ਤਿੰਨ ਰੋਟੀਆਂ ਮੇਰੀਆਂ ਓਕੇ ਹੋ ਗਈਆਂ। ਮੈਨੂੰ ਘੀ ਦੇ ਦਿਓ ਬਾਈ, ਘੀ, ਘੀ ਸਿੰਘ ਦੇ ਦੇ, ਘੀ ਸਿੰਘ। ਰੋਟੀ ਨੂੰ ਨਾਲ ਦੀ ਨਾਲ ਘੀ ਲਾ ਦਈਏ। ਉਹ ਦੇਖੇ ਬੁਰਸ਼ ਦਾ।
ਲਓ ਜੀ, ਰੋਟੀ ਗਈ ਬਣ ਆਪਣੀ।
ਹਾਂ।
ਰੋਟੀ ਵਾਲਾ ਕੰਮ ਹੋ ਗਿਆ ਫਤਿਹ। ਸਬਜ਼ੀ ਕਰ ਲਈਏ ਗਰਮ। ਲੈ ਹੋ ਜਾ ਪਾਸੇ।
ਧਰ ਦਵਾਂ ਦੋ ਕੁ ਗਰਮ ਸਬਜ਼ੀ।
ਧਰ ਦੇ।
ਆਹ ਸਬਜ਼ੀ ਵਾਲੀ ਆ ਛੋਟਾ ਪਚਾਣਾ। ਕੜਛੀਆਂ ਦੋ ਪਾਵਾਂ ਕਿ ਤਿੰਨ?
ਪਾ ਲਾ, ਬਸ ਇਹ ਤਿੰਨ ਚਾਰ ਪਾਈਆਂ। ਵੱਧ ਗਈ ਤੀ ਵਿੱਚ ਤੇ। ਪਾ ਲਾ, ਤਿੰਨ ਚਾਰ ਹੀ ਪਾ ਲਾ।
ਦੇਖ ਤਾਂ ਵੀਰ, ਬਹੁਤ ਆ।
ਹਾਂ ਹਾਂ, ਵਾਧੂ ਆ। ਲਓ ਜੀ, ਰੋਟੀ ਪੱਕ ਗਈ ਆਪਣੀ ਤੇ ਸਬਜ਼ੀ ਵੀ ਗਰਮ ਹੋ ਗਈ ਤੇ ਹੁਣ ਆਪਾਂ ਛਕ ਲਈਏ ਪ੍ਰਸ਼ਾਦਾ। ਤੇ ਭਾਂਡੇ ਹੋ ਗਏ ਧੋਣ ਨੂੰ, ਭਾਂਡੇ ਤਾਂ ਨਾਲ ਦੀ ਨਾਲ ਅਸੀਂ ਧੋਈ ਜਾਂਦੇ ਹਾਂ ਅੱਜ। ਤੇ ਸਿਰਫ ਸਾਡੇ ਕੋਲ ਇੱਕੇ ਬਰਤਨ ਹੋਇਆ ਵਾ ਧੋਣ ਨੂੰ ਭਾਂਡਾ, ਹਾਂ, ਜਿਹੜੇ 'ਚ ਆਟਾ ਗੁੰਨ੍ਹਿਆ। ਤੇ ਉਹਦੇ ਬਾਅਦ ਆਹ ਹੋ ਜਾਣਾ ਆਪਣਾ, ਆਹ ਤੁਸਕ ਹੋ ਜਾਣਾ ਜਿਹੜਾ ਕੜਾਹੀ ਆ, ਕਿਆ ਕਹਿੰਦੇ ਇਹਨੂੰ?
ਕੜਾਹੀ, ਕੜਾਹੀ ਜੀ ਕਹਿੰਦੇ ਆ।
ਆਹੋ, ਆਹੀ ਕਹਿ ਲਾ, ਕੜਾਹੀ ਜੀ ਓ ਕਹਿ ਲਾ, ਕੜਾਹੀ ਜਾਂ ਤੁਸਕ ਲਾ ਲਾ, ਫਰਾਈ ਪੈਨ।
Fry pan.
ਹਾਂ, ਫਰਾਈ ਪੈਨ ਜਾਂ ਕਿਆ ਕਹਿੰਦੇ ਆ, ਉਹ ਹੈ। ਤੇ ਇਹ ਹੋ ਜਾਣਾ ਧੋਣ ਨੂੰ। ਤੇ ਬਾਕੀ ਆਪਣੇ ਜਿਹਨਾਂ 'ਚ ਆਪਾਂ ਪਾ ਕੇ ਖਾਣੀ ਆ ਭਾਈ, ਤੇ ਪਾਉਣ ਨੂੰ ਅਸੀਂ ਪਲੇਟਾਂ ਰੱਖ ਲਈਆਂ ਸਹਿਜ ਵਾਲੀਆਂ, ਸਹਿਜ ਔਰ ਹਰਲੀਨ ਵਾਲੀਆਂ। ਦੁਪਹਿਰੇ ਅਸੀਂ ਇਹਨਾਂ 'ਚ ਖਾਧਾ ਲੰਗਰ ਵਾਲੀਆਂ 'ਚ ਵੀ, ਆਏਂ ਵੀ ਜ਼ਿਆਦਾ ਭਾਂਡੇ ਲਬੇੜਨ ਨਾਲ ਤੇ ਬਸ ਹੁਣ ਖਾਣੇ ਕੰਮ ਤੇ ਕਤਰਾਉਂਦੇ ਆ, ਜਦ ਬੰਦਾ ਦੂਏ ਨੂੰ ਆਰਡਰ ਮਾਰਨਾ ਨਾ, ਬੜਾ ਸੌਖਾ ਹੋ ਜਾਂਦਾ, ਨਹੀਂ ਕਮਲ? ਜਾਂ ਗੁਰਪ੍ਰੀਤ ਦੀ, ਹਾਂ, ਗੁਰਪ੍ਰੀਤ ਲੈ ਆਹ ਕੌਲੀ ਕਹੀ ਲਿਆਂਦੀ, ਇੱਕ ਹੋਰ ਲਿਆ ਦੇ, ਉਹਨੇ ਵੀ ਵਿਚਾਰੀ ਨੇ ਉਵੇਂ ਲਿਆ ਲਿਆ ਢੋਈ ਜਾਣੀ ਆ। ਤੇ ਅੱਜ ਸਾਨੂੰ ਪਤਾ ਲੱਗ ਰਿਹਾ ਵੀ ਕਿਆ ਚੀਜ਼ ਬਣਦੀ ਆ। ਅੱਜ ਅਸੀਂ, ਹਾਂ, ਬਹੁਤ ਆ, ਵਾਧੂ ਗਰਮ ਹੋ ਗਈ ਹੋਣੀ, ਉਂਗਲੀ ਪਾ ਕੇ ਦੇਖ ਲਾ, ਜੇ ਤਾਂ ਹਾਈ ਹੁੰਦੀ ਆ ਫਿਰ ਤਾਂ ਸਮਝ ਗਰਮ ਆ, ਜੇ ਹਲੇ ਨਹੀਂ ਹੋਈ ਤਾਂ ਸਮਝ ਫਿਰ ਠੰਡੀ ਆ।
ਦੇਖ ਕਿੰਨੀ।
ਯਾਰ ਕਮਲ, ਜ਼ਿਆਦਾ ਕਾਠੀ ਜੀ ਨਹੀਂ ਹੈ?
ਫੇਰ ਨਹੀਂ, ਤਰੀ ਬਸ ਸਹੀ ਆ।
ਤਰੀ ਨਾ ਬਣਾ ਲਈਏ ਵਿੱਚ ਕਿ ਨਹੀਂ?
ਹਾਂ, ਸਵਾਦ ਖਰਾਬ ਹੋ ਜਾਣਾ ਸਬਜ਼ੀ ਦਾ।
ਹਾਂ।
ਜਿਹੜੀ ਸਵਾਦ ਬਹੁਤ ਆ ਸਬਜ਼ੀ, ਹੁਣ ਜੇ ਪਾਣੀ ਪਾ ਲਿਆ ਵਿੱਚ, ਸਵਾਦ ਖਰਾਬ ਹੋ ਜਾਣਾ ਸਬਜ਼ੀ ਦਾ।
ਠੀਕ ਆ। ਫਿਰ ਆਲੂ ਜੋ ਆਹ ਆਲੂ ਔਰ ਛੋਲੇ ਜੋ ਰਹਿ ਗਏ।
ਚਲੋ ਲਓ ਜੀ, ਛਕ ਲਈਏ ਪ੍ਰਸ਼ਾਦਾ, ਮਿਲਦੇ ਆ ਤੁਹਾਨੂੰ ਬਾਅਦ ਚ। ਲਓ ਜੀ, ਰੋਟੀ ਖਾ ਲਈ ਤੇ ਭਾਂਡੇ ਲੱਗੇ ਧੋਣ ਆਪਾਂ। ਮੈਂ ਕਿਹਾ ਰੱਖ ਦੇ।
ਮੈਂ ਧੋਣਾ।
ਬਾਅਦ ਇਹ ਤਾਂ ਮਾਂਜ ਤੇ ਮੈਂ ਧੋ ਕੇ ਬਾਅਦ ਤੇ ਮਾਂਜੇ ਪਏ, ਮੈਂ ਧੋਣ ਲੱਗਿਆ ਬਸ। ਤੇਰੇ ਵਾਲੀ ਪਲੇਟ ਰਹਿ ਗਈ।
ਉਹ ਕੱਪੜਾ ਤੇ ਦੁਨੀਆ ਤੋਂ ਮਾਰ ਦੂੰਗਾ।
ਆਏਂ ਕਰ। ਆ ਇੱਧਰ ਪਈ ਸਪੂਨੀ। ਇਹ ਚਾਹ ਧਰ ਲਾ।
ਚਾਹ?
ਲੋਕਾਂ ਨੂੰ ਖਾਣੇ ਚਾਹ ਪੀਏ ਤੇ ਨੀਂਦ ਨਹੀਂ ਆਉਂਦੀ, ਸਾਨੂੰ ਖਾਣੇ ਚਾਹ ਪੀਤੇ ਬਿਨਾਂ ਨੀਂਦ ਨਹੀਂ ਆਉਂਦੀ। ਪੀਣੀ ਆ?
ਹਾਂ, ਹਾਂ।
ਘੈਂਟ ਜੀ ਬਣਾ ਲਾ ਪਹਿਲੇ ਤੋੜ ਦੀ, ਠੀਕ ਨੀ? ਪਹਿਲੇ ਤੋੜ ਦੀ। ਲਓ ਜੀ, ਭਾਂਡੇ ਮਾਂਜ ਹੋ ਗਏ ਆਪਣੇ ਤੇ ਇੱਧਰ ਚਾਹ ਵੀ ਆਉਣੀ ਗਈ ਰਿੱਝ। ਚਾਹ ਪੀ ਕੇ ਨਾ ਫੇਰ ਕਰਦੇ ਆਂ ਬੈੱਡ ਕਨੀ ਦੀ ਤਿਆਰੀ।
ਹਾਂ।
ਲੋਕ ਤਾਂ ਕਹਿੰਦੇ ਚਾਹ ਪੀ ਕੇ ਨੀਂਦ ਨਹੀਂ ਆਉਂਦੀ, ਸਾਨੂੰ ਉਲਟੇ ਤੇ।
ਸਹੀ ਗੱਲ ਆ। ਮੈਂ ਪੀ ਕੇ ਨੀਂਦ ਆਉਂਦੀ।
ਹਾਂ, ਸਾਨੂੰ ਚਾਹ, ਹਾਂ, ਮੈਂ ਵੀ, ਹਾਂ, ਚਾਹ ਪੀਤੇ ਬਿਨਾਂ ਸਾਨੂੰ ਨੀਂਦ ਨਹੀਂ ਜੀ ਆਉਂਦੀ।
ਲੋਕ ਦੁੱਧ ਪੀ ਕੇ ਨੀਂਦ, ਸਾਨੂੰ ਦੁੱਧ ਪੀ ਕੇ ਸਾਡੀ ਨੀਂਦ ਨਹੀਂ ਆਉਂਦੀ।
ਹਾਂ, ਸਾਨੂੰ ਚਾਹ ਪੀ ਕੇ ਨੀਂਦ ਆਉਂਦੀ ਹੈ ਜੀ।
ਹਾਂ।
ਤੇ ਚਲੋ ਠੀਕ ਆ ਜੀ, ਤੇ ਮਿਲਦੇ ਆ ਹੁਣ ਆਪਾਂ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ। ਤੇ ਜਦ ਤੱਕ ਲਈ ਸਤਿ ਸ੍ਰੀ ਅਕਾਲ। ਤੇ ਜੇ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਮਿਲਦੇ ਆ ਆਪਾਂ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ। ਚੰਗਾ ਜੀ, ਸਤਿ ਸ੍ਰੀ ਅਕਾਲ, ਰੱਬ ਰਾਖਾ, ਬਾਏ ਬਾਏ।